ਵੇ ਪੁੱਤ, ਮੇਰੀ ਗੱਲ ਸੁਣ, ਇੰਨਾ ਨੀ ਘੁੰਮੀ ਫਿਰੀਦਾ ਹੁੰਦਾ। ਤੂੰ ਕਿੱਥੇ ਰਹਿਣਾ ਵਾ? ਮੈਂ ਤੈਨੂੰ ਬੜੇ ਦਿਨਾਂ ਬਾਅਦ ਅੱਜ ਵੇਖਿਆ ਵਾ।
ਉਹ ਮੈਂ ਇੱਥੇ ਘੁੰਮਣ ਫਿਰਨ ਹੀ ਆਇਆ ਵਾਂ ਤੇ ਮੈਂ ਘੁੰਮਦਾ ਫਿਰਦਾ ਰਹਿਣਾ ਵਾਂ। ਕੱਲ ਗਿਆ ਸੀ ਮੁੰਡੇ ਨਾਲ ਵਿਆਹ ਤੇ, ਖਾ ਪੀ ਕੇ ਆਏ ਵਧੀਆ।
ਪੁੱਤ, ਮੇਰੀ ਸੁਣ ਗੱਲ, ਤੂੰ ਪ੍ਰਾਹੁਣਾ ਆਇਆ ਵਾ, ਪ੍ਰਾਹੁਣਿਆਂ ਵਾਂਗੂ ਰਹੀਦਾ ਹੁੰਦਾ ਵਾ। ਲੋਕ ਆਖਣਾ ਇੱਥੇ ਪ੍ਰਾਹੁਣਾ ਆਇਆ ਤੇ ਇੱਥੇ ਘੁੰਮਦਾ ਫਿਰਦਾ ਵਾ।
ਤੇ ਹੋਰ ਮੈਂ ਕੀ ਕਰਾਂ ਫਿਰ, ਘੁੰਮਣਾ ਫਿਰਨਾ ਹੀ ਆ, ਕਦੀ ਮੁੰਡੇ ਲਾਗੇ ਚਲ ਜਾਂਦਾ ਵਾਂ। ਤੁਹਾਡੇ ਪਿੰਡ ਤੇ ਗੁੱਡੇ ਵੀ ਨਹੀਂ ਉੱਡਦੇ ਇੱਥੇ।
ਹੁਣ ਗੁੱਡਿਆਂ ਦੀ ਗਾਂਹ ਗਾਂਹ ਬਾਹਰ ਹੀ ਜਾਈ ਜਾਣੀ ਆ। ਹੁਣ ਗੁੱਡੇ ਉੱਡ ਗਏ ਲੋਹੜੀ ਤੇ ਕਿ। ਨਾਲੇ ਮੇਰੀ ਗੱਲ ਸੁਣ, ਪਿੰਡ ਕੀਤਾ ਫੋਨ ਵੀ ਮੈਂ ਜਾਂ ਇੱਥੇ ਆ ਜਾਂ ਕਿੱਥੇ ਆ? ਉਹਨਾਂ ਦਾ ਤਾਂ ਕਦੀ ਆਇਆ ਫੋਨ ਮੈਂ ਸੁਣਿਆ ਨਹੀਂ ਵੀ ਤੇਰੇ ਨਾਲ ਗੱਲ ਕਰਦੇ ਆ।
ਉਹਨਾਂ ਨੂੰ ਕੀ ਲੋੜ ਆ ਫੋਨ ਕਰਨ ਦੀ? ਉੱਥੋਂ ਤਾਂ ਮੈਂ ਅੱਕ ਕੇ ਨਿਕਲਿਆ ਵਾਂ, ਨਾ ਘੁੰਮਣ ਦਿੰਦੇ ਆ ਨਾ ਕਿਤੇ ਜਾਣ ਦਿੰਦੇ ਸੀ।
ਪੁੱਤ, ਨਿੱਕੀਆਂ ਨਿੱਕੀਆਂ ਗੱਲਾਂ ਤੋਂ ਨਹੀਂ ਰੁੱਸੀਦਾ ਹੁੰਦਾ। ਲੈ ਆ ਹੀ ਗਏ ਤੇਰੀ ਮੰਮੀ।
ਮੰਮੀ ਆ ਗਈ ਆ।
ਪੁੱਤ, ਮੈਂ ਉਹਨੂੰ ਸਮਝਾਉਣ ਡਈ ਸੀ ਅਜੇ ਹੁਣੇ ਹੀ।
ਮੰਮੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸ਼ਰਮ ਨਹੀਂ ਆਉਂਦੀ ਹੋਣੀ ਬੈਠੇ ਨੂੰ ਹਨਾ ਮਾਸਾ ਕਿਤੇ ਵੇਖਾਂ।
ਐਵੇਂ ਬੇਇੱਜ਼ਤੀ ਨਾ ਕਰੀ ਜਾਇਆ ਕਰੋ ਬਾਹਰ ਅੰਦਰ ਮੇਰੀ।
ਹਾਂ ਹਾਂ ਨਹੀਂ, ਕਿੰਨੇ ਦਿਨ ਹੋਏ ਤੈਨੂੰ ਘਰੋਂ ਨਿਕਲੇ ਨੂੰ? ਪਹਿਲਾਂ ਮੈਨੂੰ ਇਹ ਦੱਸ ਮੇਰਾ ਪੁੱਤ ਹੈ। ਮੈਂ ਹਾਰ ਕੇ ਉਡੀਕ ਕੇ ਨਿਕਲੀ ਆ ਘਰੋਂ।
ਤੇ ਕੀ ਕਰਦਾ ਮੈਂ? ਨਾਲੇ ਇਹ ਨਾ ਕਹਿ ਦੇ ਕਿ ਹੁਣ ਮੈਨੂੰ ਲੈਣ ਆਈ ਆ, ਮੇਰੇ ਕੋ ਨਹੀਂ ਪੈਂਦੇ ਪੁੱਠੇ ਪੁੱਠੇ ਆਹੋ।
ਅੱਛਾ। ਨਹੀਂ ਤੇ ਕੀ ਗੱਲ, ਏਦਾਂ ਵਿਹਲੇ ਫੇਰਾ ਤੋਰੀ ਨਾ ਤੇ ਪੁੱਤ ਗੁਜ਼ਾਰਾ ਨਹੀਂ ਹੋਣਾ, ਆਪਣਾ ਕੰਮ ਤੇ ਕਰਨਾ ਪੈਣਾ।
ਮੈਂ ਨਹੀਂ ਜਾਣਾ ਜੂਣਾ, ਮੈਨੂੰ ਨਹੀਂ ਪਤਾ।
ਏਦਾਂ ਚੰਗੇ ਨਹੀਂ ਲੱਗੀਦਾ ਮੇਰਾ ਪੁੱਤ ਹੈ।
ਭੈਣ ਜੀ, ਇਹੋ ਮੈਂ ਸਿਰ ਇਹਦੇ ਨਾਲ ਖਪਾਉਣ ਡਈ ਆ ਵੀ ਤੂੰ ਨਾ ਪਿੰਡ ਫੋਨ ਕੀਤਾ ਤੇ ਆ ਵੇਲਾ ਚਾਣ ਚੱਕ ਕੇ ਤੁਸੀਂ ਆਣ ਵੱਜੇ।
ਆਹੋ।
ਮੈਂ ਭੈਣ ਜੀ ਇਹਨੂੰ ਇਹੋ ਕਹਿਣ ਡਈ ਆ, ਮੈਨੂੰ ਕਿੰਨੇ ਦਿਨਾਂ ਦਾ ਦਿਖਣ ਹੀ ਨਹੀਂ ਡਿਆ।
ਚੱਲ ਆ ਮੰਮੀ, ਚੱਲੀਏ ਆਪਾਂ।
ਆਹੋ, ਵੇਖ ਲਾ ਗੁੱਸਾ ਨਾ।
ਲੈ ਵੇਖ ਲਾ, ਹੁਣ ਮੈਂ ਗੱਲ ਕਰਨ ਡਈ ਤੇ ਆ ਜਾ ਮੰਮੀ। ਪੁੱਤ, ਸ- ਮੈਂ ਅਕਲ ਤੋਂ ਸਮਝਾਉਣ ਡਈ ਆ।
ਨਹੀਂ, ਮੈਂ ਗੱਲ ਕਰਨੀ ਆ ਕੋਈ।
ਬੜਾ ਸੋਹਣਾ ਮੇਰੇ ਲਾਗੇ ਬੈਠਾ, ਹੁਣ ਮੰਮੀ ਆ ਗਈ ਤੇ ਹੁਣ ਮੈਂ ਗੱਲ ਕਰਨੀ, ਵੇਖ ਲਾ।
ਕਿਹਦੇ ਨਾਲ ਗੱਲਾਂ ਕਰਨ ਡਏ ਸੀ?
ਰਾਜਵੀਰ ਦੀ ਉਹ ਮੰਮੀ ਆਈ ਸੀ, ਉਦੋਂ ਡਈ ਗੱਲਾਂ ਕਰਨ।
ਚੱਲ ਸੱਤ ਸ਼ੁਕਰ ਆ, ਇਹਨੇ ਵੀ ਲੱਲੂ ਨੇ ਜੇ ਦਿਮਾਗ ਖਰਾਬ ਕੀਤਾ ਸੀ, ਇੱਧਰ ਦੀਆਂ ਉੱਧਰ ਤੇ ਉੱਧਰ ਦੀਆਂ ਇੱਧਰ ਲਾਈ ਜਾਂਦਾ ਸੀ। ਚੰਗਾ ਹੁਣ ਇਹਨੂੰ ਲੈ ਕੇ ਜਾਊਗੀ।
ਨਾ ਨੀ ਏਦਾਂ ਨੀ ਆਖੀਦਾ ਹੁੰਦਾ, ਉਹ ਕਿਹੜਾ ਤੁਰਿਆ ਰਹਿੰਦਾ ਵਾ।
ਤੁਰਿਆ ਨਹੀਂ ਰਹਿੰਦਾ, ਪਵਾੜੇ ਵੀ ਬੜੇ ਪਾਉਣ ਡਿਆ ਵਾ। ਆ ਨਿੱਕੀਆਂ ਨਿੱਕੀਆਂ ਗੱਲਾਂ ਉਹਦੇ ਸਿਰ ਤੇ ਹੀ ਹੋਈਆਂ ਸਾਰੀਆਂ। ਆ ਚੰਗਾ ਹੁਣ ਇਹਨੂੰ ਲੈ ਕੇ ਜਾਊਗੀ ਤੇ।
ਜੀ ਕਰ ਹੀ ਆਉਂਦਾ ਭਤੀਆਂ ਦਾ ਵੀ ਭੂਆ ਕੋ ਜਾਈਏ, ਏਦਾਂ ਨੀ ਆਖੀਦਾ ਹੁੰਦਾ।
ਕਿਉਂ ਨਹੀਂ ਆਖੀਦਾ ਏਦਾਂ? ਸਾਡੇ ਕਿੰਨੇ ਗਾਣਾ ਰਹਿੰਦੇ ਭਤੀਏ, ਸਾਡੇ ਤੇ ਰਹਿੰਦੇ ਨਹੀਂ ਆ।
ਤੇ ਤੁਹਾਡਾ ਨਾਂ ਆਉਣਾ ਹੋਊਗਾ, ਉਹਨੂੰ ਚਾਅ ਚੜਿਆ ਤੇ ਆ ਗਿਆ, ਖੁਸ਼ੀ ਚੜੀ ਤੇ।
ਤਾਂ ਫਿਰ ਰੱਖ ਲਓ ਦਸ ਦਿਨ ਇੱਧਰ ਤੁਸੀਂ ਵੀ।
ਤੇ ਅਸੀਂ ਧੱਕੇ ਮਾਰ ਮਾਰ ਕੱਢਣ ਡਏ ਆ। ਉਹ ਤਾਂ ਓਦਾਂ ਹੀ ਹੁਣ ਉਹਦੀ ਮੰਮੀ ਆ ਗਈ ਆ ਤੇ ਭਾਵੇਂ ਰਹਿਣ ਦੇਵੇ ਤੇ ਰਹਿਣ ਦੇਵੇ, ਲੈ ਜੇ ਤੇ ਲੈ ਜੇ।
ਸ਼ੁਕਰ ਆ ਕਿਤੇ ਮੁੰਡੇ ਦੇ ਪੱਜ ਨਾਲ ਮਾਂ ਨੂੰ ਵੀ ਰਾਹ ਆਇਆ, ਉਦਾਂ ਤਾਂ ਕਦੀ ਆਈ ਨਹੀਂ ਆ ਵੀ ਮੈਂ ਆਪਣੀ ਨਨਾਣ ਦਾ ਪਤਾ ਹੀ ਲੈ ਆਵਾਂ।
ਨੀ ਨੀ ਜਾ, ਆਵੇਂ ਕੰਡੇ ਚ ਲੁੰਦੀ ਰਹਿਨੀ ਆ, ਤੈਨੂੰ ਮੈਂ ਆਖਿਆ ਰਮਾਨ ਨਾਲ ਰਿਹਾ ਕਰ।
ਮਾਤਾ ਕਿੱਥੇ ਗਈ ਆ?
ਇੱਥੇ ਹੀ ਹੁਣੀ ਇੱਧਰ ਨੂੰ ਗਈ ਆ।
ਲੈ, ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ?
ਹੋਰ ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਹਾਂ ਵਧੀਆ।
ਲੈ ਆ ਵੇਖ ਲਓ, ਤੁਸੀਂ ਆਏ ਤੇ ਘਰ ਆਇਆ ਹੀ ਹੋ, ਸਵੇਰ ਦਾ ਨਿਕਲਿਆ ਈ ਉਹ, ਪਤਾ ਨਹੀਂ ਕਿੱਥੇ ਕਿੱਥੋਂ ਕਿੱਥੋਂ ਆਇਆ ਹੋ ਕੇ ਵੇ।
ਮਾਸੀ ਲਾਗੇ ਬੈਠਾ ਸੀ।
ਲੈ ਬਸ
ਮਾਸੀ ਲਾਗੇ ਤੇ ਤੂੰ ਹੁਣ ਬੈਠਾ ਆਏਗਾ, ਮੈਂ ਤਾਂ ਹੁਣ ਅਜੇ ਕੱਪੜੇ ਲਾ ਕੇ ਲਿਆਈ, ਬਾਹਰ ਤੇ ਕਿਤੇ ਵੀ ਨਹੀਂ ਸੀ।
ਉਹ ਮੁੰਡੇ ਲਾਗੇ ਬੈਠਾ ਸੀ ਸਵੇਰ।
ਤਾਂ ਹੀ ਤੇ ਨਿਕਲਦਾ ਘਰੋਂ ਤੇ ਪਤਾ ਵੀ ਉੱਥੇ ਫਿਰਨ ਨੀ ਦਿੰਦਾ।
ਏਦਾਂ ਹੀ ਉਹ ਇੰਨਾ ਫਿਰਦਾ। ਚੱਲ ਆ ਜਾਓ,
ਹੈਂ
ਪਾਣੀ ਲਿਆਵਾਂ?
ਨਹੀਂ, ਪਾਣੀ ਨਹੀਂ ਪੀਣਾ, ਬਹਿ ਜਾ ਤੂੰ, ਆ ਜਾ, ਇਹਨੂੰ ਸਮਝਾਈਏ ਕੋਈ ਗੱਲ।
ਅੱਛਾ, ਤੇ ਵੀਰ ਜੀ ਤਾਂ ਕਿੱਦਾਂ, ਠੀਕ ਠਾਕ ਆ?
ਹਾਂ ਠੀਕ ਠਾਕ, ਵਧੀਆ ਵਧੀਆ ਸਭ। ਮੈਂ ਕਿਹਾ ਮੈਂ ਵੇਖ ਕੇ ਆਵਾਂ, ਮੈਂ ਕਈ ਦਿਨ ਹੋਏ ਮੈਨੂੰ ਤਾਂ ਫਿਕਰ ਲੱਗਾ ਵੀ ਇਹਨੇ ਕਿਤੇ ਫੋਨ ਨਹੀਂ ਕੀਤਾ, ਨਾ ਇਹ ਚੁੱਕਦਾ ਗਾੜੀ।
ਹੂੰ। ਇਹ ਤੇ ਗੱਲ ਛੱਡ ਦੋ ਤੁਸੀਂ, ਇਹਨੇ ਤੇ ਕਿਤੇ ਫਿਰਨ ਨੂੰ ਇੰਨਾ ਟੱਕ ਧਰਿਆ। ਪਰਸੋਂ ਕੇ ਮੁੰਡੇ ਨਾਲ ਇੱਥੇ ਯਾਰ ਦੋਸਤ ਬਣਾਈ ਓ, ਤੇ ਉਹ ਤਾਂ ਚੱਲ ਕੋਈ ਗੱਲ ਨਹੀਂ, ਨਿਆਣੇ ਨੇ ਨਿਆਣਿਆਂ ਨਾਲ ਆਉਣਾ ਜਾਣਾ ਵਾ।
ਹੂੰ ਹੂੰ
ਜਨਮ ਦਿਨ ਸੀ ਤੇ ਉੱਥੇ ਰਾਤ ਰਹਿ ਪਿਆ, ਨਾ ਇਹਨੇ ਮੈਨੂੰ ਫੋਨ ਕੀਤਾ। ਧਿਆਨ ਮੇਰਾ ਇੰਨਾ ਤੇ ਗੁੱਸਾ ਵੀ ਮੈਨੂੰ ਬੜਾ, ਤੇ ਆ ਹੁਣ ਸਵੇਰ ਦਾ ਫਿਰ ਨਿਕਲਿਆ ਹੀ, ਹੁਣ ਕਿਤੇ ਮੰਮੀ ਲਾਗੇ ਬੈਠਾ ਹੋਣਾ ਆਣ ਕੇ।
ਪ੍ਰੀਤ ਵੇਖ ਤੂੰ ਸਿਆਣੀ ਹੈ, ਮੇਰੀ ਧੀਆਂ ਵਰਗੀ ਆ, ਜੇ ਘਰ 'ਚ ਕੋਈ ਗੱਲ ਹੋ ਵੀ ਜਾਂਦੀ ਆ, ਇਹਨੂੰ ਕੀ ਆਂਦਾ, ਇਹਨੇ ਤੇ ਨਵਾਂ ਹੀ ਕੰਮ ਕੀਤਾ, ਪਾਏ ਝੋਲੇ 'ਚ ਲੀੜੇ ਤੇ ਉੱਠ ਕੇ ਤੇ ਇੱਥੇ ਤੇਰੇ ਕੋਲ ਆ ਗਿਆ ਹੈ। ਹੈਂ ਚੰਗੇ ਲੱਗੀਦਾ? ਤੇਰੀ ਸੱਸ ਕੀ ਆਂਦੀ ਹੋਊ? ਇਹਨੂੰ ਕੀ ਨਾਲੇ ਆਂਦਾ ਜੇ ਉਹ ਘੁੱਟ ਪੀ ਲੈਂਦਾ, ਪੱਠੇ ਪਾਉਂਦਾ, ਉਹ ਖੱਪ ਗਿਆ ਉਦਣ ਦਾ।
ਪਾਉਂਦਾ ਨੀ ਪੱਠੇ ਮੈਂ ਪਾਉਂਦਾ ਨੀ ਆ।
ਹੂੰ ਏਦਾਂ ਬੋਲਦਾ ਹੀ ਘਰ ਵੀ ਉਹਦੇ ਗਾੜੀ, ਤੇ ਮੈਂ ਇਹਨਾਂ ਦੇ ਟੱਕ ਟੱਕਦੀ ਰਹਿੰਦੀ ਪਿਓ ਪੁੱਤਾਂ ਦੇ। ਹੈਂ
ਪੀ ਕੇ ਤੁਸੀਂ ਰਾਤ ਲੜਦੇ ਰਹਿੰਦੇ ਜੇ ਤੇ ਮੇਰਾ ਸੌਣਾ ਹਰਾਮ ਕੀਤਾ ਹੁੰਦਾ ਤੁਸੀਂ, ਨਾ ਕਿਤੇ ਮੈਨੂੰ ਜਾਣ ਦਿੰਦੇ ਜੇ, ਮੈਂ ਕੀ ਕਰਾਂ ਫਿਰ?
ਕਿੱਥੇ ਜਾਣਾ ਤੂੰ ਦੱਸ? ਆਪਣੀ ਭੂਆ ਨੂੰ ਫਲਾਣੇ ਥਾਂ ਜਾਇਆ ਕਰਨਾ ਮੈਂ, ਤੇ ਅਸੀਂ ਰਵਾਂਗੇ ਘਰ ਤੇ ਤੂੰ ਚੱਲ ਜਿਆ ਕਰੀ।
ਜਾਂਦੇ ਹੀ ਆ, ਜਾਂਦੇ ਹੀ ਆ ਮੁੰਡੇ ਮੁੰਡੇ ਘੁੰਮਣ ਫਿਰਨ, ਤੁਸੀਂ ਤੇ ਉਹ ਵੀ ਨੀ ਜਾਣ ਦਿੰਦੇ, ਹੁਣ ਮੈਂ ਕੀ ਕਰਾਂ ਫਿਰ?
ਇੰਨਾ ਨਹੀਂ ਅਸੀਂ ਘੁੰਮਣ ਫਿਰਨ ਦੀ ਆਜ਼ਾਦੀ ਦੇਣੀ।
ਉਹ ਵੀ ਗੱਲਾਂ ਛੱਡੋ ਭਾਬੀ, ਇਹਨੇ ਤੇ ਕਿਤੇ ਨਾ ਜਦੋਂ ਆਇਆ ਨਾ ਬੁਲਟ ਲੈ ਕੇ, ਬੁਲਟ ਲੈ ਕੇ ਆਇਆ ਤੇ ਤੁਸੀਂ ਆਂਦੇ ਨਹੀਂ ਵੀ ਬੁਲਟ ਦੇ ਖਹਿੜੇ ਪਿਆ ਵਾ, ਤੇ ਮੈਂ ਇੱਥੇ ਟੌਰ ਬਣਾਤਾ, ਮੈਂ ਕਿਹਾ ਰਾਜਵੀਰ ਬੁਲਟ ਲੈ ਕੇ ਆਇਆ ਵਾ ਤੇ ਵਧਾਈਆਂ ਰਾਜਵੀਰ ਵਧਾਈਆਂ।
ਹੂੰ
ਤੇ ਇਹ ਅੰਦਰ ਅਜੇ ਵੜਿਆ ਨਹੀਂ, ਮੈਂ ਚਾਹ ਰੱਖੀ ਤੇ ਉਹਨੂੰ ਦਵਿੰਦਰ ਨੂੰ ਪਹਿਲਾਂ ਦੱਸ ਆਇਆ ਵੀ ਕਿਸੇ ਮੁੰਡੇ ਦਾ ਮੰਗ ਕੇ ਆਂਦਾ।
ਦੱਸ।
ਪਹਿਲਾਂ ਮੈਨੂੰ ਵਧਾਈਆਂ ਦੇਤੀਆਂ, ਮੈਂ ਕਿਹਾ ਨਵਾਂ ਲਿਆ ਆਂਦਾ।
ਨਹੀਂ ਮੰਮੀ, ਆਪ ਆਪੇ ਗਿਆ ਇਹਨੇ ਕੀ ਤੂੰ ਲੈਂਦਾ ਵਾ, ਮੈਂ ਕਿਹਾ ਓਦਾਂ ਹੀ ਕਹਿ ਤਾ, ਮੈਂ ਕਿਹਾ ਮੈਂ ਲੈਂਦਾ ਵਾ।
ਹਾਂ, ਜਦੋਂ ਤੈਨੂੰ ਮੈਂ ਆਉਂਦੇ ਨੂੰ ਪੁੱਛਿਆ ਤੇ ਤੂੰ ਕਿਹਾ ਆਹੋ ਨਵਾਂ ਲਿਆ ਹੈਂ,
ਤੈਨੂੰ ਤੈਨੂੰ ਬਾਅਦ ਦੱਸਿਆ ਤੇ ਹੈਗਾ ਸੀ ਕਿਸ਼ਤਾਂ ਤੇ ਲਿਆ ਵਾ।
ਤੇ ਜੇ ਮੈਨੂੰ ਮੈਂ ਤੈਨੂੰ ਟੌਰ ਬਣਾ ਹੀ ਦਿੱਤਾ ਤੇ ਮੂੰਹ ਬੰਦ ਨਹੀਂ ਰੱਖ ਸਕਦਾ।
ਤੇ ਫਿਰ ਤੈਨੂੰ ਉੱਧਰ ਕੀ ਦਵਾ ਦਾ ਚੜ ਜਾਂਦੀ ਨੇ, ਤੇ ਭੂਆ ਲਾਗੇ ਬਹਿ ਕੇ ਸਾਰੀ ਗੱਲਬਾਤ ਕਰਕੇ ਤੇ ਫਿਰ ਉੱਧਰ ਜਾਣਾ।
ਹਾਂ, ਤੇ ਚੁਗਲੀਆਂ ਇੱਥੇ ਦੀਆਂ ਉੱਥੇ ਤੇ ਉੱਧਰ ਦੇ ਆਂਦੇ, ਥੋੜ੍ਹਾ ਜਿਹਾ ਸਮਝਾਇਆ ਕਰ, ਸਿਆਣਾ ਹੋਇਆ ਵਾ।
ਮੈਨੂੰ ਤੇ ਆਪ ਸ਼ਰਮ ਆਉਂਦੀ ਆ ਵੀ ਕੀ ਆਂਦੇ ਹੋਣਗੇ।
ਇਹਦਾ ਅੱਗਾ ਤਾਂ ਪਥਾੜੇ ਪਾਏ ਉਦਣ ਦੇ ਸਾਡੇ ਘਰ, ਪਥਾੜੇ ਪਾਏ ਇਹਨੇ।
ਜੇ ਭੂਆ ਏਦਾਂ ਦੀਆਂ ਗੱਲਾਂ ਕਰਦੀਆਂ ਨਾ ਤੇ ਮੈਂ ਚਲੀ ਜਾਂਦਾ ਵਾ। ਉਹ ਅੱਗੇ ਮੰਮੀ ਨੂੰ ਮਾਸੀ ਲਾਗੋਂ ਉਠਾਲ ਕੇ ਲਿਆਂਦਾ ਵਾ ਕਿ ਉਹ ਗੱਲਾਂ ਕਰਦੀ ਆ ਤੇ ਹੁਣ ਤੂੰ ਵੀ ਗੱਲਾਂ ਕਰਨ ਡਿਆ ਪਈ ਆਂ।
ਤੇ ਅਸੀਂ ਗੱਲਾਂ ਨਹੀਂ ਕਰਨ ਡਏ ਤੈਨੂੰ, ਹੱਕ ਵਾ, ਅਸੀਂ ਸਮਝਾਉਣ ਡਏ ਆ।
ਨਹੀਂ ਤੇ ਉਹ ਤੇਰੀ ਬਗਾਨੀ ਆ।
ਅਸੀਂ ਆਹੋ ਅਸੀਂ ਸਮਝਾਉਣ ਡਏ, ਅਸੀਂ ਅਸੀਂ ਨਾ ਕਵਾਂਗੇ ਤੇ ਕੌਣ ਕਹੂਗਾ?
ਹੈਂ ਸਮਝਾਉਣ ਨੀ ਡਈ ਤੈਨੂੰ? ਐਦੋਂ ਇਹਨਾਂ ਨੂੰ ਘਰ ਵੀ ਗੁੱਸਾ ਲੱਗਦਾ ਈ ਇਹਨੂੰ, ਐਦਾਂ ਮੂੰਹ ਬਣਾ ਲੈਂਦਾ ਈ ਇਹ।
ਜਿਹਨੂੰ ਕੋਈ ਗੱਲ ਆਂਦਾ ਤੇ ਉਹ ਘਰ ਨਹੀਂ ਜਾਣਾ ਤੇ ਕਿੱਥੇ ਜਾਣਾ?
ਮੈਂ ਨਹੀਂ ਮੈਂ ਨਹੀਂ ਜਾਣਾ ਘਰ ਘੁਰ।
ਇਹ ਤਾਂ ਬੁਰੇ ਲੱਗੀਦਾ ਵਾ, ਉਹਨਾਂ ਨੇ ਕਹਿਣਾ ਵਾ ਐਡਾ ਵਾਧੂ ਆਇਆ ਵਾ, ਕੱਲਾ ਕੱਲਾ ਹੈਗਾ ਵਾ ਤੂੰ।
ਹੈਂ? ਸੋਨੇ ਵਰਗਾ ਪੁੱਤ ਘਰੋਂ ਚੁੱਕ ਕੇ ਮੂੰਹ ਤੇ ਮਾਂ ਨੂੰ ਪੁੱਛ ਕੇ ਵੇਖ ਨਾ, ਮਾਂ ਨੂੰ ਤੇ ਰਾਤ ਨੀਂਦ ਨਹੀਂ ਆਉਂਦੀ।
ਹੁਣ ਪਾਓ ਪੱਠੇ ਆਪੇ, ਪਹਿਲਾਂ ਕਹਿੰਦੇ ਸੀ।
ਪੱਠੇ ਪਾ ਲਾਂਗੇ ਪੱਠਿਆਂ ਨੂੰ ਤੇ ਪੱਠਿਆਂ ਤੇ ਮੈਨੂੰ ਚੜ ਕੇ ਬੈਠੇ ਰਹਿੰਦੇ ਜੇ ਤੁਸੀਂ ਕਿਤੇ।
ਪੱਠਿਆਂ ਨੂੰ ਹੀ ਰੋਈ ਜਾਂਦਾ ਈ ਉਦਣ ਦਾ, ਪੱਠਿਆਂ ਨੂੰ ਹੀ।
ਪੱਠਿਆਂ ਨੂੰ ਪੱਠੇ ਪੱਠੇ ਉਦਾਂ ਦੇ ਪੱਠੇ ਨਹੀਂ ਪੈਣ ਡੇ ਸਾਡੇ।
ਤੇ ਤੇ ਪੈਣ ਦੇ ਤੇ ਫਿਰ ਮੇਰਾ ਕੀ ਕਰਨਾ ਤੁਸੀਂ, ਪੱਠੇ ਪਵਾਉਣੇ ਓਦਾਂ ਵੀ।
ਨਖੱਤਿਆ ਬੁਰੇ ਲੱਗੀਦਾ ਵਾ।
ਤੇ ਕੀ ਆਂਦੇ ਹੋਣਗੇ, ਵਿਹਲੜੀ ਐ, ਕੰਮ ਧੰਦਾ ਨਹੀਂ ਕੋਈ। ਐਦਾਂ ਦੀਆਂ ਗੱਲਾਂ ਘਰ 'ਚ ਬੜੀਆਂ ਹੁੰਦੀਆਂ ਹੁੰਦੀਆਂ ਵਾ। ਐਦਾਂ ਨਹੀਂ ਆਈਦਾ, ਉਦਾਂ ਆਈਦਾ ਟੌਰ ਨਾਲ ਭੂਈਆਂ ਕੋ ਫਿਰਨ ਤੁਰਨ।
ਇਹ ਤੇ ਸਾਰਿਆਂ ਨੂੰ ਸਾਰਿਆਂ ਨੂੰ ਇਹਨੇ ਦੱਸਤਾ ਵੀ ਮੇਰੇ ਪਿਓ ਨੇ ਪੀ ਕੇ ਕਪੱਤ ਪਾਇਆ ਘਰ ਤੇ ਤਾਂ ਆਈ। ਪੁੱਛ ਲੈ ਮੂੰਹ ਤੇ ਹੀ ਪੁੱਛ ਲੈ ਸਾਰਿਆਂ ਨੂੰ, ਸਾਰਿਆਂ ਨੂੰ।
ਸਾੜੀ ਕਿਸਮਤ ਗਈ।
ਉਹ ਉਹਦੇ ਦੀ ਮਨਜੀਤ ਨੀ ਪਰਲੇ ਘਰ, ਉਹਨਾਂ ਦੇ ਘਰ ਵੀ ਆਉਂਦੇ ਹੀ।
ਹੁਣ ਆਂਦੇ ਹੋਣੇ ਉਦਾਂ ਤੇ ਮਾਂ ਦਾ ਵੇਲ ਨਹੀਂ ਲੱਗਦਾ, ਹੁਣ ਪੁੱਤ ਦੇ ਮਗਰ ਬੜੀ ਛੇਤੀ ਆਈ ਆਏ।
ਹਾਂ ਹਾਂ, ਮੇਰੇ ਪਰਦੇ ਪਾਏ ਕੀ ਕਰਨਗੇ? ਗਾੜੀ ਗਾੜੀ ਨਿੱਕੀ ਮੋਟੀ ਹੋਈ ਗੱਲ, ਪਤਾ ਨੀ ਇਹਨੂੰ ਆਦਤ ਇਹ ਕਿੱਥੋਂ ਪਈ ਆ।
ਐਸੇ ਗੱਲੋਂ ਤੇ ਗਾਲਾਂ ਲੈਂਦਾ ਘਰੋਂ ਏ। ਆ ਮੰਮੀ ਐ, ਮੰਮੀ ਐ, ਮੰਮੀ ਐ, ਮੇਰੇ ਮੋਢੇ ਸਾਰੀ ਦਿਹਾੜੀ ਤੋੜ ਛੱਡਦਾ ਤੇ ਜਦੋਂ ਪਿਓ ਨੇ ਕੰਮ ਕਹਿਣਾ ਨਾ, ਉਹਦੇ ਨਾਲ ਇਹਨੇ ਗਰਮ ਹੋ ਜਾਣਾ ਤੇ ਉਹਨੇ ਇਹਦੇ ਨਾਲ ਵੱਧ ਹੋ ਜਾਣਾ।
ਪਹਿਲਾਂ ਵੱਡੀਆਂ ਵੱਡੀਆਂ ਨਾ ਸੁੱਟਿਆ ਕਰ ਹਾਂ। ਐਸੇ ਗੱਲੋਂ ਮੈਂ ਪਿੰਡੋਂ ਵੀ ਆਇਆ ਸੀ, ਉੱਥੇ ਵੀ ਏਦਾਂ ਹੀ ਮੇਰੇ ਨਾਲ ਸਾਰੇ ਲੜਦੇ ਰਹਿੰਦੇ ਸੀ ਇੱਥੇ।
ਚੱਲ ਚੱਲ ਜਾਣਾ ਵਾ ਘਰ, ਵਖੰਡ ਨਾ ਏਡੇ ਕਰ।
ਮੈਂ ਨਹੀਂ ਜਾਣਾ ਜੁਣਾ, ਮੈਂ ਦੱਸਤਾ ਜੇ ਮੈਂ ਨਹੀਂ ਜਾਣਾ।
ਆਹੋ ਮੈਂ ਉੱਥੇ ਸਾਹਮਣੇ ਨਹੀਂ ਬੋਲਣਾ ਤੇ ਇੱਥੇ ਛਿੱਤਰ ਵੀ ਬੜਾ ਫਿਰਨਾ ਵਾ।
ਲੈ ਗੱਲ ਸੁਣ ਮੇਰੀ, ਗੱਲ ਸੁਣ,
ਆਹੋ
ਮੈਂ
ਜਾਵੀਂ ਨਾ ਕਿਤੇ, ਤੇਰੀ ਮੰਮੀ ਆਈ ਆ।
ਜਾਣਾ ਵਾ ਮੇਰੇ ਨਾਲ।
ਨਹੀਂ, ਮੈਂ ਮੁੰਡੇ ਘਰ ਚੱਲਾ ਹੁਣ।
ਮੁੰਡੇ ਕਾ ਵੇਖਿਆ ਈ ਆਹ ਕੋਈ ਇਹਦੇ ਕੋ ਦੱਸ
ਮੇਰੀ ਗੱਲ ਸੁਣ, ਇੰਨੇ ਵਾੜੇ ਨੀ ਉਹ ਵੜਨਾ ਨਖੱਤੇ ਨੇ।
ਐਦਾਂ ਪ੍ਰੀਤ ਕਰਦਾ ਈ।
ਹਾਏ ਭਾਬੀ ਕਿੱਥੇ ਚਲ ਗਿਆ ਏ?
ਇਹ ਪਤਾ ਨਹੀਂ ਕਿਹਦੀਆਂ ਪੱਟੀਆਂ ਤੇ ਪ੍ਰੀਤ ਲੱਗਾ ਈ ਓ। ਇਹਨੂੰ ਇੰਨਾ ਗੁੱਸਾ ਆਉਂਦਾ, ਇੰਨਾ ਗੁੱਸਾ ਆਉਂਦਾ। ਕਦੀ ਇਹਨੂੰ ਖਾਣ ਪੀਣ ਤੋਂ ਨਹੀਂ ਅਸੀਂ ਟੋਕਿਆ, ਕਦੀ ਇਹਨੂੰ ਚੀਜ਼ ਲੈਣ ਤੋਂ ਨਹੀਂ ਟੋਕਿਆ। ਮੈਂ ਆਖ ਦਿੰਦੀ ਚੱਲ ਹੈਂ ਪੁੱਤਾਂ ਨਾਲੋਂ ਕੀ ਚੰਗਾ।
ਉਹ ਤਾਂ ਕੋਈ ਗੱਲ ਨਹੀਂ ਭਾਬੀ, ਪਰ ਜਿਹੜੀ ਇੱਥੇ ਨਿੱਕੀ ਨਿੱਕੀ ਗੱਲ ਦੀ ਹੋਈ ਬੀਤੀ ਦੂਜੇ ਬੰਦੇ ਨੂੰ ਜਾ ਕੇ ਦੱਸਣੀ, ਉਹ ਮਾੜੀ ਲੱਗਦੀ ਆ।
ਮਾੜੀ ਆ ਕਿ। ਚੱਲ ਹੋਰ ਪਰਿਵਾਰ ਦਾ ਸੁਣਾ, ਦਵਿੰਦਰ ਦਾ ਕਿੱਦਾਂ ਵਾ?
ਹੋਰ ਕੀ ਸੁਣਾਵਾਂ ਭਾਬੀ ਜੀ, ਏਦਾਂ ਹੀ ਆ। ਪਰਿਵਾਰ ਦਾ ਤਾਂ ਠੀਕ ਆ, ਆਪਣੇ ਘਰ ਬੜਾ ਵਧੀਆ ਵਾ, ਬਸ ਆ ਮੰਮੀ ਦੇ ਪੈਸਿਆਂ ਦਾ ਹੀ ਪਵਾੜਾ ਵਾ ਨਾ, ਤੇ ਪੈਸੇ ਸਾਨੂੰ ਦਿੰਦੀ ਆ।
ਹੂੰ।
ਤੇ ਤੁਹਾਡੇ ਕੋਲ ਗੱਲ ਕੀਤਾ ਹੁਣ ਚੁਗਲੀ ਹੋ ਜਾਣੀ, ਆਈ ਨਾ ਜਾਵੇ ਕਿਤੇ। ਥੋੜੇ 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 ਕਰਕੇ ਕੋ ਕੁੜੀ ਨੂੰ ਖਵਾਲੀ ਜਾਂਦੀ ਤੇ ਕੋ ਦਵਿੰਦਰ ਖਾਈ ਜਾਂਦੀ, ਤੇ ਠੱਗੇ ਤੇ ਅਸੀਂ ਗਏ, ਖਾਲੀ ਤੇ ਅਸੀਂ ਰਹਿ ਗਏ।
ਇਹ ਸਾਰੀ ਉਮਰ ਹੀ, ਸਾਰੀ ਉਮਰ ਹੀ ਇਹਨਾਂ ਦੀ ਏਦਾਂ ਲੰਘ ਚੱਲੀ ਹੈ ਨਾ, ਸਾਰੀ ਲੰਘ ਚੱਲੀ ਹੈ।
ਸਾਰੀ ਲੰਘ ਗਈ, ਲੰਘ ਗਈ, ਲੰਘ ਗਈ, ਚੱਲੀ ਲੰਘ ਗਈ।
ਆਹ ਲੰਘ ਹੀ ਗਈ ਆ ਕਿ।
ਹੈਂ ਕੁੜੀ ਆਈ ਇੱਕ ਦਿਨ ਦਵਾ ਦਵ ਵੀ ਪੈਸੇ ਚਾਹੀਦੇ, ਜਵਾਈ ਬਾਹਰ ਘੱਲਣਾ।
ਆਹ ਅੱਛਾ
ਉਹ ਹੁਣ ਡਈ ਓ ਸਾਰਿਆਂ ਨੂੰ ਮੁੰਡਿਆਂ ਨੂੰ ਮਨਾਉਣ, ਹੁਣ ਤਾਂ ਸਮਝ ਨਹੀਂ ਆਉਂਦੀ ਕੀ ਕਰੀਏ।
ਤੇ ਦੱਸ ਮੁੰਡੇ ਕਿੱਥੋਂ ਲਈ ਆਉਣ ਇੰਨੀਆਂ ਰਕਮਾਂ ਇਹਨਾਂ ਨੂੰ ਦੇਣ ਨੂੰ?
ਆਪਣੇ ਕੋਲ ਜੇ ਨਖੱਤੀ ਦੇ ਬਥੇਰਾ ਪੈਸਾ ਜਮ੍ਹਾਂ ਕਰਾਇਆ, ਕੁੜੀ ਨੂੰ ਤਾਂ ਉਦੋਂ ਹੀ ਪੈਸੇ ਰਕਮ ਮੋਟੀ ਦੇਤੀ ਸੀ, ਆਂਦੀ ਹਿੱਸਾ ਕਰ ਦੋ ਮੇਰੀ ਧੀ ਦਾ, ਤੇ ਰਿਹਾ ਤੇ ਸਾਡੇ ਪੈਸੇ ਗਏ ਜਿਹੜੇ ਸਾਡੇ ਭੋਰ ਭੋਰ ਕੇ ਕੋਈ ਦਵਿੰਦਰ ਖਾਈ ਜਾ।
ਆਹ ਨਾ ਫੇਰ ਦੇ ਤੇ। ਅੱਛਾ ਆਹ ਕਰਦਿਆਂ ਕਰਦਿਆਂ ਨੀ ਗੁਜ਼ਾਰਾ ਤੇ ਕਿਹੋ ਜਿਹੀਆਂ ਗੱਲਾਂ ਘਰਾਂ 'ਚ ਚੱਲ ਪਈਆਂ, ਮੈਨੂੰ ਤੇ ਕੋਈ ਸਮਝ ਨਹੀਂ ਆਉਂਦੀ ਇਹਨਾਂ ਦੀ।
ਵੇਖ ਲਾ ਕੇ ਹੋ ਗਿਆ ਚੱਲੀਆਂ ਖਾਈ ਪੀ ਜਾਂਦੇ ਆ ਸਾਰੇ ਰਲ ਮਿਲ ਕੇ ਖਾਈ ਜਾਂਦੇ, ਰਹਿ ਤੇ ਅਸੀਂ ਜਾਣਾ ਵਾ ਰਲ ਕੇ ਉਹਦੇ ਨਾਲ ਨਾਲ ਭਰਜਾਈ ਦੋਵੇਂ ਖਾਈ ਜਾਂਦੀਆਂ, ਕੁੜੀ ਨੂੰ ਵੀ ਦੇਈ ਜਾਂਦੀ ਤੇ ਦਵਿੰਦਰ ਨੂੰ ਵੀ ਦੇਈ ਜਾਂਦੀ।
ਹੈਂ। ਹਾਂ, ਖਾਣ ਪੀਣ ਵਾਲੇ ਹੀ ਆ ਮੈਂ ਲਾਇਆ। ਹੂੰ, ਰਹਿ ਤੇ ਤੁਸੀਂ ਜਾਣਾ। ਆਹੋ ਦੋਵੇਂ। ਦੱਸ ਕੀ ਬਣੂਗਾ ਇੱਥੇ ਇਸ ਘਰ ਦਾ, ਏਦਾਂ ਕਿੱਦਾਂ ਸਰੂਗਾ ਤੁਹਾਡਾ?
ਹਾਂ ਕੱਖ ਵੀ ਨੀ ਬਣਨਾ, ਬਣਨਾ ਕੀ ਆ, ਘਰ ਰਲ ਮਿਲ ਕੇ ਖਾ ਲੈਣਾ ਸਾਰਿਆਂ ਤੇ ਅਸੀਂ ਰਹਿ ਜਾਣਾ ਰੌਲਾ ਪਾਉਣ ਜੋਗੇ।
ਹਾਂ ਕਿਸੇ ਨੇ ਹਾਂ ਰੌਲਾ ਪਾਉਣਾ ਵਾ, ਖਪਾ ਖਾਨਾ ਵਾਧੂ ਦਾ ਮੈਨੂੰ ਜਾਪਦਾ ਤੈਨੂੰ ਪੈਂਦਾ ਕੰਮ ਦਾ ਵੀ ਤੇ ਖਪਾ ਵਾਧੂ ਦਾ ਬੋਲਣ ਬੁਲਾਉਣ ਦਾ ਵੀ।
ਆਹੋ ਕੰਮ ਦੀ ਤੇ ਖਾਧੀ ਕੜੀ ਹੱਥ ਪੱਲੇ ਵੀ ਤੇ ਕੱਖ ਆਵੇ। ਸਹੁਰਾ ਤੇ ਅਕਸਰ ਨੂੰ ਸਾਡਾ ਹੀ ਇੰਨੀ ਜਾਇਦਾਦ ਸੀ, ਇੰਨਾ ਪੈਸਾ ਸੀ, ਇਹਨੇ ਤੇ ਲਬੇੜ ਲਬੂੜ ਕੇ ਤੇ ਏਦਾਂ ਹੀ ਕੋ ਜਿੱਧਰ ਰਹਿੰਦੀ ਉਹਨੂੰ ਦੇ ਦੇਣਾ ਤੇ ਕੋਈ ਕੁੜੀ ਨੂੰ ਪਹੁੰਚਾਈ ਜਾਣਾ ਤੇ ਸਾਡਾ ਹਿੱਸਾ।
ਹੱਥ ਪੱਲੇ ਤੇ ਜ਼ਰੂਰੀ ਚਾਹੀਦਾ।
ਮੈਨੂੰ ਤਾਂ ਸਮਝ ਹਾਏ ਬਥੇਰਾ ਕਹੀਦਾ, ਏਡੀ ਜ਼ਬਾਨ ਹੀ ਕੁੜੀ ਦੀ, ਕੁੜੀ ਦੇ ਗਾੜੀ ਤੇ ਤਾਂ ਕਾਂ ਗਲੇਲੇ ਤੋਂ ਡਰਦਾ, ਮਾਂ ਏਦਾਂ ਡਰਦੀ ਏਦਾਂ ਦੌੜਦੀ ਜਿੱਦਾਂ ਉਹ ਕਹਿੰਦੀ ਏਦਾਂ।
ਨਹੀਂ ਤੇ ਤੂੰ ਕਿਹਾ ਕਰਕੇ ਉਹਨਾਂ ਨੂੰ ਵੀ ਨਾ ਇਹਦੇ ਵੱਲ ਧਿਆਨ ਕਰਿਆ ਕਰੋ ਏਡਾ। ਹੂੰ ਕਈਆਂ ਦੀ ਧੀਆਂ ਦੀ ਏਦਾਂ ਹੀ ਚੱਲਦੀ ਹੈ ਭੈਣਾ, ਮੈਂ ਵੇਖਿਆ ਘਰਾਂ 'ਚ ਪ੍ਰੀਤ।
ਤੇ ਮਾਵਾਂ ਚਲਾਉਂਦੀਆਂ, ਮਾਵਾਂ ਦਾ ਕਸੂਰ ਆ, ਮਾਵਾਂ ਚਲਾਉਂਦੀਆਂ ਤੇ ਧੀਆਂ ਦੀ ਚੱਲਦੀ ਆ।
ਆ ਮਾਵਾਂ ਚਲਾਉਂਦੀਆਂ ਵਾ, ਪਰ ਨਹੀਂ ਨਾ ਸਾਡੇ ਘਰ ਇਹੋ ਜਿਹੇ ਰਿਕਾਰਡ ਹੈ ਨੀ ਗੇ ਮਾੜੇ, ਨਾ ਹੀ ਕਦੀ ਇਹ ਕਦੀ ਕੀਤੇ ਹੀ ਆ।
ਆ
ਪ੍ਰੀਤ ਛੱਡ ਇਹਨਾਂ ਗੱਲਾਂ ਨੂੰ, ਇਹ ਤੇ ਗੱਲਾਂ ਨਹੀਂ ਮੁੱਕਣੀਆਂ ਆਪਣੀਆਂ।
ਅੱਛਾ
ਮੈਂ ਤੈਨੂੰ ਗੱਲ ਦੱਸਾਂ ਵੀ ਮੈਂ ਪਰਸੋਂ ਡਈ ਹਾਂ ਸਫਾਈ ਸਫੂਈ ਕਰਨ ਅੰਦਰਾਂ ਦੀ, ਤੇ ਮੈਂ ਮਾਤਾ ਦਾ ਫੋਲਿਆ ਟਰੰਕ।
ਹਾਂ ਅੱਛਾ।
ਆਹੋ ਤੇ ਵਿੱਚੋਂ ਨਾ ਹਾਂ
ਮਾਤਾ ਦੇ ਜਾਣ ਤੋਂ ਬਾਅਦ ਆ ਨਾ ਮਾਤਾ ਦਾ ਟਰੰਕ ਫੋਲਣ ਨੂੰ ਮਾਸਾ ਜੀ ਨਹੀਂ ਕੀਤਾ, ਕਦੇ ਨਹੀਂ ਖੋਲਿਆ।
ਫਿਰ ਮੈਂ ਤੇ ਪ੍ਰੀਤ ਵੇਖਣਾ, ਮੈਂ ਸਫਾਈ ਸਫੂਈ ਕਰ ਲਾਂ, ਜੇ ਕੋਈ ਕੱਪੜਾ ਲੀੜਾ ਹੋਊ ਤਾਂ ਉਹਨੂੰ ਸੁਕਾ ਕੇ ਫੇਰ ਰੱਖ ਦੂੰ ਵਿੱਚ।
ਅੱਛਾ
ਤੇ ਵਿੱਚੋਂ ਇੱਕ ਨਿਕਲੀ ਕਾਪੀ।
ਬੈਂਕ ਦੀ।
ਆਹੋ ਤੇ ਉਹਦੇ ਤੇ ਡੇਢ ਲੱਖ ਰੁਪਈਆ ਤੇ ਨਾਲ ਕਾਗਜ਼ ਪੱਤਰ ਵੀ ਆ ਤੇ ਨਾਮ ਹੀ ਤੇਰਾ ਲਿਖਿਆ ਵਾ ਮਗਰ।
ਅੱਛਾ ਅੱਛਾ। ਵਾਰਸ ਮੈਂ?
ਆਹੋ। ਹੂੰ
ਹਾਏ ਨੀ ਮੈਂ ਕਹਿੰਦੀ ਹੁੰਦੀ ਕਿ ਮੇਰੀ ਮਾਂ ਨੇ ਮੈਨੂੰ ਵਾਰਸ ਆਂਦੀ ਹੁੰਦੀ ਸੀ, ਤੈਨੂੰ ਵਾਰਸ ਬਣਾਉਣਾ ਜਾਇਦਾਦ ਦਾ, ਤੇ ਮੈਂ ਕਦੇ ਧਿਆਨ ਹੀ ਨਹੀਂ ਦਿੱਤਾ।
ਵੇਖਾਂ ਓਦਾਂ ਕਿਤੇ ਮਾਂ ਦਾ ਚੇਤਾ ਨਹੀਂ ਆਇਆ, ਏਦਾਂ ਕਿੱਦਾਂ ਚਾਅ ਚੜਿਆ ਪੈਸੇ ਤੇ ਡੇਢ ਲੱਖ ਮੇਰੇ ਨਾ ਮੇਰੀ ਮਾਂ ਨੇ ਮੈਨੂੰ ਵਾਰਸ ਬਣਾਇਆ। ਮੈਂ ਆਖਣ ਡਈ ਹਾਂ ਆਵੀਂ ਕਿਸੇ ਦਿਨ ਪਿੰਡ ਨੂੰ, ਆਪਾਂ ਚਲੇ ਚੱਲਾਂਗੇ ਤੇਰੇ ਵੀਰ ਨੂੰ ਨਾਲ ਲੈ ਕੇ ਬੈਂਕ 'ਚ, ਤੇ ਚੱਲ ਕਢਾ ਲਾਂਗੇ ਤੇ ਤੈਨੂੰ ਵੀ ਦੇ ਦਾਂਗੇ ਲੀੜੇ ਕੱਪੜੇ ਜੋਗੇ।
ਚਾਰ ਵੱਜ ਗਏ ਆ, ਨਹੀਂ ਤਾਂ ਹੁਣੇ ਚੱਲ ਜਾਣਾ ਸੀ।
ਨਹੀਂ ਚੱਲ ਫੇਰ ਆ ਜੀ ਕੱਲ, ਦੱਸ ਕੇ ਆਉਂਗੀ ਉਹਨੂੰ, ਫੇਰ ਅਸੀਂ ਨਾਲ ਤੈਨੂੰ ਲੈ ਵੀ
ਲੈ
ਅੱਛਾ
ਜਾਵਾਂਗੇ।
ਕੀ ਗੱਲਾਂ ਕਰਨ ਡਈ ਆ ਭਾਬੀ? ਸਤਿ ਸ਼੍ਰੀ ਅਕਾਲ।
ਕੌਣ ਨੀ ਭਾਬੀ ਆਏ ਆ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਕੀ ਹਾਲ ਚਾਲ, ਠੀਕ ਠਾਕ? ਬਸ ਚਲੋ ਕਿਤੇ ਮਹਾ ਹੀ ਟਾਈਮ ਲੱਗਾ ਤੁਹਾਡਾ ਵੀ।
ਹਾਂਜੀ ਠੀਕ ਠਾਕ ਵਧੀਆ, ਤੁਸੀਂ ਸੁਣਾਓ? ਬਹਿ ਜਾਓ।
ਆਹ
ਏਦਾਂ ਹੀ ਆ ਫਿਰ ਘਰ 'ਚ ਤੈਨੂੰ ਪਤਾ ਹੀ ਆ ਫਿਰ।
ਹੈਂ ਹੈਂ
ਟਾਈਮ ਕਿੱਥੇ, ਪੈਸੇ ਕਹਿਣ ਡਈ, ਪੈਸੇ ਮੰਮੀ ਦੀਆਂ ਲੱਭੀਆਂ ਹੀ ਕਾਪੀਆਂ ਜਿਹੀਆਂ ਤੇ ਤਿੰਨ ਚਾਰ ਲੱਖ ਰੁਪਈਆ ਮੇਰੇ ਨਾਂ ਤੇ, ਉਹ ਕਹਿਣ ਡਏ ਪਿੰਡ ਨੂੰ ਆਵੀਂ ਤੇ ਕਢਾਵਾਂਗੇ।
ਹਾਂ
ਮੈਂ ਕਿਹਾ ਕੋਈ ਗੱਲ ਨਹੀਂ ਸਵੇਰੇ ਚੱਲ ਜਾਂਗੇ।
ਤੇ ਲੈ ਜੇ ਤਿੰਨ ਚਾਰ ਲੱਖ ਰੁਪਈਆ ਤੇ ਉਹਨਾਂ ਨੂੰ ਹੀ ਚਾਹੀਦਾ ਵਾ, ਉਹਨਾਂ ਦੇ ਕੰਮ ਆਉਣਾ ਵਾ।
ਹਾਂ
ਮੈਂ ਵਾਂ ਵਾਰਸ, ਮੇਰੇ ਨਾਮ ਆ, ਮੰਮੀ ਦਾ ਵਾ।
ਅੱਛਾ।
ਮੰਮੀ ਦੇ ਜਾਣ ਤੋਂ ਬਾਅਦ ਆਖਿਆ ਸਾਡੇ ਚ ਭੁੱਖ ਹੈ ਨੀ ਨਾ, ਹੋਰ ਕਈ ਹੁੰਦਾ ਤੇ ਪ- ਕਾਪੀ ਦੀਆਂ ਆਂਦਰਾਂ ਚੋਂ ਖਿੱਚ ਕੇ ਪੈਸੇ ਕੱਢ ਲੈਣੇ ਸੀ, ਤੇ ਮੈਂ ਤੇ ਧਿਆਨ ਹੀ ਨਹੀਂ ਦਿੱਤਾ। ਵੇਖ ਲਾ ਵੀ ਟਰੰਕ ਸਾਡੀ ਮਾਂ ਦਾ ਫੋਲਾਂ ਚ।
ਚੱਲ ਕੋਈ ਨੀ, ਹੁਣ ਏਦਾਂ ਕਰੀ ਨਾ, ਭਰਾ ਭਰਜਾਈਆਂ ਦਾ ਹੀ ਹਿੱਸਾ ਹੁੰਦਾ ਉੱਤੇ ਹੱਕ ਹੁੰਦਾ ਵਾ, ਤੇ ਦੇ ਆਈ ਭਤੀਏ ਦੇ ਕੰਮ ਆਉਣਗੇ ਤੇਰੇ ਦੇ।
ਸਾਡੇ ਭਰਾ ਭਰਜਾਈਆਂ ਲੋਕਾਂ ਵਰਗੇ ਨਹੀਂ, ਭਾਬੀ ਕਹਿੰਦੀ ਪਿੰਡ ਨੂੰ ਆਵੀਂ ਤੇ ਤੈਨੂੰ ਵਿੱਚ ਦੇ ਛੱਡਾਂਗੇ।
ਮੈਂ ਚੱਲ ਆ ਜੀ ਤੇ ਨਾਲ ਚਲੀ ਜਾਈਂ ਬੈਂਕ 'ਚ ਸਾਡੇ, ਤੇ ਦੇ ਦਾਂਗੇ ਤੈਨੂੰ ਵੀ ਲੀੜੇ ਕੱਪੜੇ ਜੋਗੇ।
ਅੱਛਾ।
ਪਰ ਮੈਂ ਜਿੱਥੋਂ ਤੱਕ ਸੁਣਿਆ ਤੁਸੀਂ ਤੇ ਇਹ ਆਂਦੀ ਵੀ ਮੇਰਾ ਭਰਾ ਭਰਜਾਈ ਪੜ੍ਹੇ ਨਹੀਂ ਇਹਨੇ, ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਇੰਨੇ ਪੈਸੇ ਉੱਤੇ?
ਚੱਲ ਇੰਨੇ ਕਿਤੇ ਵੇਖ ਹੀ ਲਈਦਾ, ਬਹੁਤੇ ਨਹੀਂ ਆ ਤੇ ਥੋੜੇ ਵੀ ਨਹੀਂ ਤੇ ਬਹੁਤੇ ਵੀ ਨਹੀਂ ਆ।
ਨਹੀਂ, ਜਿਹੜੇ ਨਾਲ ਕਾਗਜ਼ ਆ ਉਹ ਕਾਹਦੇ ਆ? ਇਹ ਜ਼ਮੀਨ ਜਮੂਨ ਮੰਮੀ ਨੇ ਪਲਾਟ ਤੇ ਨਹੀਂ ਲਏ?
ਉਹ ਵੀ ਕੀ ਪਤਾ, ਹੁਣ ਵੇਖਾਂਗੇ ਨਾ, ਤੂੰ ਆ ਜੀ ਨਾ ਫਿਰ ਵੇਖ ਲਾਂਗੇ।
ਆਹੇ ਪਿੰਡ ਚ ਕਿਸੇ ਨੂੰ ਵਿਖਾ ਲਏ ਨਾ ਗਏ, ਕਿਸੇ ਨੂੰ ਵਿਖਾ ਲੈਣੇ, ਮੈਨੂੰ ਤਾਂ ਹੋਰ ਤਰ੍ਹਾਂ ਹੁੰਦਾ ਰਹਿਣਾ ਰਾਤ।
ਤੇ ਚੱਲ
ਮੰਮੀ ਸਾਡੀ ਕਿਰਸੀ ਬੜੀ, ਪੈਸਾ ਫਾਲਤੂ ਨਹੀਂ ਖਰਚਦੀ ਕਿਤੇ। ਵੇਖ ਲਾ ਹੁਣ ਇੰਨਾ ਪੈਸਾ ਜਮਾਂ ਧੀਆਂ ਪੁੱਤਾਂ ਦੇ ਕੰਮ ਆਊਗਾ ਪੱਕਾ। ਉਹ ਉਦੋਂ ਕਹਿੰਦੀ ਹੁੰਦੀ ਸੀ ਵੀ ਬਟਾਲੇ ਵਾਲੇ ਰੋਡ ਤੇ ਪਲਾਟ ਬੜੇ ਮਹਿੰਗੇ ਮੁੜ ਕੇ ਵਿਕਣੇ, ਉਹਨੇ ਪੱਕਾ ਲਏ ਹੋਣੇ ਆ। ਹਾਏ ਜੇ ਕਿਤੇ ਇੱਕ ਅੱਧਾ ਪਲਾਟ ਸਾਨੂੰ ਮਿਲ ਜੇ ਤਾਂ ਸਾਡੀ ਤੇ ਕਿਤੇ ਜ਼ਿੰਦਗੀ
ਚੱਲ
ਹੂੰ।
ਸੰਵਰ ਜਾਵੇ।
ਚੱਲ ਕੋਈ ਨੀ, ਖੂਨ ਨਾ ਵਧਾ ਲਈ।
ਆਹ
ਹਮ।
ਹੋਰ ਸੁਣਾਓ ਭਾਜੀ, ਠੀਕ ਠਾਕ?
ਵਧੀਆ ਵਧੀਆ, ਸਭ ਠੀਕ ਆ, ਤੁਸੀਂ ਸੁਣਾਓ ਬਾਕੀ ਪਰਿਵਾਰ?
ਠੀਕ ਠਾਕ। ਮੈਂ ਅੱਗੇ ਡਈ ਹਾਂ ਕਹਿਣ ਵੀ ਰਾਜ, ਉਹੀ ਤੇ ਮੈਂ ਲੱਗੀ ਕਹਿਣ ਵੀ ਇੱਥੇ ਕਦੀ ਉਹ ਮਨਜੀਤ ਸਾਡੀ ਗੁਆਂਢਣ, ਕਦੀ
ਰਾਜਵੀਰ ਦਾ ਡਈ ਉਹ ਕਹਿਣ, ਮੈਂ ਜੀ ਲੱਗਾ ਉਹਦਾ ਜੀ ਲੱਗਾ।
ਹੂੰ।
ਉਹਦੇ ਘਰ, ਕਦੀ ਉੱਧਰ, ਤੇ ਪਰ ਦਿਲ ਦੇ ਭੇਤ ਸਾਰੇ ਦੇ ਦਿੰਦਾ। ਮੈਂ ਤੇ ਅੱਗੇ ਕਹਿਣ ਡਈ ਹਾਂ ਵੀ ਰਾਜਵੀਰ ਦੱਸਣ ਡਿਆ ਸੀ ਜ਼ਿਆਦਾ ਹੀ ਕਪੱਤ ਵੱਧ ਗਿਆ ਸੀ ਘਰ।
ਲੈ
ਆਹੇ ਜਵਾਦਾ ਦਵਿੰਦਰੇ ਕਿੱਥੇ, ਇਹਨੂੰ ਤੇ ਕਦੀ ਫਟੇ ਮੂੰਹ ਨੀ ਕਿਹਾ, ਓਦਾਂ ਹੀ ਇਹ ਤੈਨੂੰ ਪਤਾ ਵੀ ਉਹ ਤੇ ਇਹਨੂੰ ਆਂਦਾ ਹੀ ਕੱਖ ਨੀ, ਤੇ ਬਸ ਦੂਜੇ ਨੰਬਰ ਤੇ ਮੈਂ ਨੀ ਇਹਨੂੰ ਕਦੀ ਕੁਛ ਆਖਣ ਦਿੱਤਾ ਤਾਂ ਆਹ ਤੇ ਨੀ
ਹਾਂ
ਸਾਡੇ ਘਰ ਨੀ ਕਪੱਤਾਂ ਵਾਲਾ ਮਾਹੌਲ ਹੈਗਾ,
ਕੱਢਦੀ।
ਲੈ ਉਹ ਤੇ ਮੈਂ ਏਦਾਂ ਦੀਆਂ ਗੱਲਾਂ ਕਰਦਾ ਸੀ ਵੀ ਅਹ ਪਾਪੇ ਨੇ ਜ਼ਿਆਦੀ ਪੀ ਲਈ
ਨਾ ਸਾਡੇ ਕੋਈ ਲੜਾਈ ਹੋਈ ਕਦੀ।
ਹੂੰ।
ਤੇ ਮੰਮੀ ਨੇ ਕੁੰਡੀ ਲਾ ਲਈ ਵੀ ਪੈਸੇ ਕੱਢ ਲਏ ਉਹਦੇ ਤੇ ਦਸ
ਅੱਛਾ। ਹੂੰ।
ਓਹੋ
ਹਜ਼ਾਰ ਰੁਪਈਆ ਪਤਾ ਨਹੀਂ ਕਿੰਨਾ।
ਹਾਏ ਹਾਏ।
ਤੇ ਫਿਰ ਇਸੇ ਗੱਲੋਂ ਪਾਪੇ ਨੇ ਦੇਂਗੜ ਦੇਂਗੜ ਕੀਤੀ ਮੰਮੀ ਦੀ, ਸਾਨੂੰ ਤੇ ਇਹੋ ਕੁਛ ਦੱਸਿਆ ਵਾ।
ਏਦਾਂ ਦਾ ਨੀ ਮਾਹੌਲ ਹੈਗਾ।
ਪ੍ਰੀਤ ਇਹੋ ਕੋਈ ਵੇਲਾ ਭਲਿਆ ਮਾਨਸਾਂ ਦਾ ਵੇਲਾ ਇਹੋ ਕੰਮ ਆ, ਨਿਆਣੇ ਮੇਰੇ ਵੀ ਲੱਲੇ ਹੀ ਆ।
ਆ ਮਸ਼ਕਰੀਆਂ ਕਰਦਾ ਰਹਿੰਦਾ, ਇਹਨਾਂ ਨੂੰ ਮੈਂ ਕਿਹਾ ਮਸ਼ਕਰੀਆਂ ਕਰਦਾ ਰਹਿੰਦਾ ਇਹ ਪਤਾ ਨੀ ਵਿਹਲਿਆਂ।
ਲੱਲੇ ਆ ਮਾਂ ਵਰਗੇ।
ਨਹੀਂ ਓਦਾਂ ਸੱਚਾ ਵੀ ਆ ਮੁੰਡਾ, ਇਹਦੀ ਸੁਣ ਲਓ ਇਹਨੇ ਕੀ ਚਰਿੱਤਰ ਮੇਰੇ ਨਾਲ ਕੀਤਾ।
ਹੂੰ।
ਮੈਨੂੰ ਚਾਹ 'ਚ ਮਿੱਠਾ ਸੋਡਾ ਪਾ ਕੇ ਦੇਤਾ ਸੀ ਤੇ ਉਹ ਵੀ ਤੁਹਾਡੇ ਮੁੰਡੇ ਨੇ ਦੱਸਿਆ ਮੈਨੂੰ।
ਨੀ ਉਹਦੇ ਪਿੱਛੇ ਨਾ ਲੱਗਿਆ ਕਰ, ਓਦਾਂ ਹੀ ਭੋਲਾ ਵਾ, ਉਹਦੀਆਂ ਗੱਲਾਂ 'ਚ ਆ ਜਾਂਦੀ ਤੂੰ ਵੀ, ਉਹ ਤੇ ਬੜਾ ਕੁਛ ਕਹਿੰਦਾ ਫਿਰ।
ਇੰਨਾ ਵੀ ਕਾਹਦਾ ਭੋਲਾ ਹੋ ਗਿਆ ਨੀ ਨਿਆਣਾ, ਉਹਦੇ ਏਡੀਆਂ ਸਿਆਣੀਆਂ ਵੀ ਗੱਲਾਂ ਵਿੱਚੋਂ ਵਿੱਚ ਕਰਦਾ ਵਾ।
ਤੈਨੂੰ ਕੋਈ ਜ਼ਿਆਦਾ ਹੀ ਸਿਆਣਾ ਲੱਗਦਾ, ਰੱਖ ਚਾਰ ਦਿਨ ਆਪਣੇ ਕੋਲ, ਤੈਨੂੰ ਪਤਾ ਲੱਗ ਜਾਣਾ।
ਤੇ ਕੋਈ ਨੀ ਸਾਡੇ 'ਚ ਹੀ ਰਹਿਣ ਡਿਆ ਜਿੱਦਾਂ ਦਾ ਆਇਆ ਵਾ। ਤੇ ਮੈਂ ਅੱਗੇ ਸੋਚਣ ਡਈ ਹਾਂ ਵੀ ਮਾਪਿਆਂ ਨੂੰ ਮਾਸਾ ਟੈਨਸ਼ਨ ਨਹੀਂ ਆ।
ਹਾਏ ਹਾਏ ਕਿਤੇ ਵਾਧੂ ਮੇਰਾ ਪੁੱਤ ਕੁੜੇ ਹੈਂ, ਮੈਂ ਪੁੱਤ ਆਪ ਹੈ ਕਿਤੇ ਉਹਨੇ ਸਿਰ ਦੇ ਵਾਲ ਨੀ ਹੋਣੇ ਜਿੰਨੀਆਂ ਇਹਦੀਆਂ ਸੁੱਖਣਾ ਹੈ।
ਆਹ ਹੋ ਗਿਆ ਸੌ ਸੁੱਖਣਾ ਦਾ ਮੁੰਡਾ ਸਾਡਾ ਵਾ। ਆਹੋ ਸੌ ਸੁੱਖਣਾ ਦਾ ਮੁੰਡਾ।
ਚਲੋ ਫਿਰ ਚੰਗਾ ਹੈ। ਚੱਲ ਨਹੀਂ ਬਸ
ਨਹੀਂ ਬਹਿ ਜਾਓ।
ਬਹਿ ਜਾ, ਚਾਹ ਲੱਗੀ ਬਣਾਉਣ।
ਨਾ ਨਾ ਬ- ਨਾ ਨਾ ਲੈ ਉਹ ਵੇ ਹੁਣੇ ਬੀਬੀ ਮੰਗਣ ਡਈ ਤੇ ਮੈਂ ਦੁੱਧ ਪੱਤੀ ਲਾ ਕੇ ਦੇ ਕੇ ਆਈ ਆ।
ਚਾਹ ਲੱਗੀ ਪ੍ਰੀਤ, ਮੈਂ ਵੀ ਪੀਣੀ ਅਜੇ।
ਹਾਂ।
ਦੁੱਧ ਪੱਤੀ ਪੀਂਦੀ ਹੈ, ਚਾਵਾਂ ਪੀਂਦੀ ਸਾਡੀਆਂ।
ਆਹੋ ਕੇ ਪਤਾ ਨਾ ਫਿਰ ਸ਼ਕੀਨ
ਵੇਖਿਆ ਹੀ ਵੇਖਿਆ ਹੀ, ਭੈਣ ਦਾ ਨਾਂ ਸੁਣ ਕੇ ਤੇ ਨਾਲ ਹੀ ਤਰੇਲੀਆਂ ਆ ਗਈਆਂ ਇਹਨੂੰ।
ਕਿਤੇ ਰੰਗ ਹੀ ਉੱਡ ਗਏ ਤੇ ਆ ਰੰਗ ਹੀ ਉੱਡ ਗਏ ਉਹਦੇ, ਤਾਂ ਹੀ ਤੇ ਆਖਿਆ ਜੇ ਤੂੰ ਆਨੀ ਭਤੀਆ ਝੱਲਾ ਤੇ ਭੂਆ ਵੀ ਝੱਲੀ ਆ।
ਇਹਨੂੰ ਕਹਿੰਦੇ ਵੀ ਸ਼ਰੀਕ ਸ਼ਰੀਕ ਹੁੰਦਾ ਈ। ਆਹੋ ਰੰਗ ਹੀ ਉੱਡ ਕੇ। ਇਹ ਇਹ ਜਿੰਨੀ ਜ਼ਮੀਨ ਦੇ ਉੱਤੇ ਓਨੀ, ਜਿੰਨੀ ਜ਼ਮੀਨ ਦੇ ਉੱਤੇ ਓਨੀ ਥੱਲੇ ਹੀ ਉਹ। ਇਹਨੇ ਜੜ੍ਹਾਂ ਵੱਢੀਆਂ ਈ ਉਹ ਸਾਰੀਆਂ ਸਾਡੀਆਂ, ਇਹਨੇ ਤੇ ਐ ਬੁੱਢੜੀਆਂ ਦੋਵੇਂ ਨਾਲ ਲਾਈਆਂ ਤੇ ਕਮਾਈ ਖਾਣ ਡਈ ਰਮਾਨ ਨਾਲ।
ਹੂੰ।
ਹੈਂ ਛੱਡ ਦੇ ਗੱਲਾਂ ਹਾਂ ਨਾ ਚੱਲ ਦਫਾ ਕਰ, ਤੁਸੀਂ ਕਾਹਨੂੰ ਟੈਨਸ਼ਨ ਲੈਂਦੇ, ਅਸੀਂ ਕੀ ਲੈਣਾ ਇਹਦੇ ਕੋਲੋਂ।
ਆ ਤੇ ਵੇਖ ਕਿੰਨੀਆਂ ਮੇਰੇ ਪੁੱਤ ਨੂੰ ਗੱਲਾਂ ਕਰਨ ਡਈ ਹੈ, ਮੇਰਾ ਕਿਤੇ ਪੁੱਤ ਵਾਧੂ ਆ ਕੁੜੇ। ਹੈਂ।
ਬਵੋ ਤੁਸੀਂ, ਮੈਂ ਸੰਘਣੀ ਜੀ ਚਾਹ ਰੱਖ ਕੇ ਆਵਾਂ ਉੱਤੇ।
ਉਹ ਰਹਿਣ ਦੇਗਾ, ਮੈਂ ਵੀ ਜਾਣਾ ਵਾ, ਚਾਰ ਵਜ ਚੱਲੇ ਆ।
ਲੈ ਏਦਾਂ ਕਿੱਦਾਂ ਰਹਿਣ ਦੇ, ਚਾਹ ਪਾਣੀ ਪਿਆਲ ਕੇ ਰੋ ਚਾਹ ਪਾਣੀ ਪਿਆ ਕੇ ਰੋਟੀ ਪਾਣੀ ਖਵਾ ਕੇ ਫਿਰ ਹੀ ਭੇਜਾਂਗੇ।
ਆਪਾਂ ਗ- ਗੱਲਾਂ ਕਰੀਏ ਨਨਾਣ ਭਰਜਾਈ, ਫੇਰ ਛੱਡਣ ਜਾਣਾ ਮੈਨੂੰ।
ਆਹੋ।
ਕੀ ਕਰਨ ਡਏ ਜੇ?
ਹੈ ਨੀ, ਇਹਨੂੰ ਮਸ਼ੀਨ ਨੂੰ ਕੀ ਕੀਤਾ? ਸੂਈ ਵਿੰਗੀ ਹੋਈ ਆ।
ਹਾਂ, ਜੋਬਨ ਦੀ ਇੱਕ ਦਿਨ ਪੈਂਟ ਦੀ ਨਾ ਲੁੱਪੀ ਜੀ ਅੜ ਗਈ ਸੀ ਤੇ ਉਹਦੇ ਨਾਲ ਹੋ ਗਈ ਵੀ ਵੀ ਮੈਂ ਦੱਸਣਾ ਸੀ ਤੈਨੂੰ। ਚੱਲ ਇਹ ਛੱਡ, ਐ ਛੱਡ ਦੇ ਇਹਨੂੰ, ਛੱਡ ਦੇ।
ਹਾਂ।
ਗੱਲ ਸੁਣ, ਮੈਂ ਨੀ ਆ ਖੁਸ਼ਖਬਰੀ ਆ।
ਕਿੱਦਾਂ ਦੀ?
ਤੇਰੀ ਵੱਡੀ ਨੂੰਹ ਆ ਨਾ ਜਿਹੜੀ, ਉਹਦੀ ਮਾਂ ਦੀ ਲੱਭੀ ਕਾਪੀ ਤੇ ਕੁਛ ਲੱਭੇ ਕਾਗਜ਼।
ਹਾਂ। ਅੱਛਾ।
ਮੈਨੂੰ ਲੱਗਦਾ ਵਾ ਵੀ ਕੋਈ ਪਲਾਟ ਪਲੂਟ ਵੀ ਇਹਦੇ ਨਾਮ ਆ ਤੇ ਚਾਰ ਲੱਖ ਰੁਪਈਆ ਦੀ ਕਾਪੀ ਤੇ ਆ।
ਅੱਛਾ।
ਤੇ ਵਾਰਸ ਤੇਰੀ ਨੂੰਹ ਆ। ਤੇ ਮੈਂ ਕਿਹਾ ਤੂੰ ਆਪਣੇ ਜਵਾਈ ਨੂੰ ਬਾਹਰ ਘੱਲਣ ਨੂੰ ਤਰਲੇ ਲੈਣ ਡਈ ਆ, ਤੇ ਚੱਲ ਜੇ ਨਾ ਪ੍ਰੀਤ ਨੂੰ ਪਤਾ ਲੱਗਦਾ, ਮੈਂ ਨਹੀਂ ਫਿਰ ਵੀ ਭਰਜਾਈ ਚੰਗੀ ਆ। ਜੇ ਚਾਰ ਲੱਖ ਕਹਿਣ ਡਈ ਆ ਤੇ ਦੋ ਲੱਖ ਤੇ ਇਹਨੂੰ ਮਿਲੂ, ਦੋ ਲੱਖ ਆਪਣੇ ਭਰਾ ਨੂੰ ਦੇਊਗੀ। ਤੇ ਹੁਣ ਤੂੰ ਮੰਮੀ ਮੰਗ ਲੈ ਇਹਦੇ ਕੋਲ ਮਦਦ ਤੇ ਦੇ ਵੀ ਦੇਣੀ ਆ ਇਹਨੇ ਸਵੇਰੇ।
ਪ੍ਰੀਤ ਕੋ?
ਆਹੋ।
ਆਹ ਦੇ ਦੂਗੀ।
ਲੈ ਤੇ ਉਦਾਂ ਵੀ ਕੀ ਪਤਾ ਲੱਗਣ ਡਿਆ ਸੀ ਉਹਦੇ ਭਰਜਾਈ ਚੰਗੀ ਹੈ ਜਿਹੜੀ ਆਣ ਕੇ ਦੱਸਣ ਡਈ ਆ। ਭਰਜਾਈ ਨੇ ਵੀ ਕਿੱਥੇ ਦੱਸਣਾ ਸੀ ਮੋਮੋ ਠਗਣੀ ਜੇ ਨੇ, ਹੁਣ ਪਤਾ ਵੀ ਵਾਰਸ ਇਹ ਆ।
ਓਦਾਂ ਨੇ ਕਿੱਥੋਂ ਦੱਸਣਾ ਸੀ? ਉਹਨੂੰ ਪਤਾ ਵਾ ਵੀ ਇਹਦੇ ਸਾਈਨ ਹੋਣੇ ਪ੍ਰੀਤ ਦੇ। ਓਦਾਂ ਦੀ ਭਰਜਾਈ ਨੇ ਗੇਂਦ ਜੀ ਨੇ ਕਿੱਥੇ ਆਉਣਾ ਸੀ, ਨਾ ਦੱਸਣਾ ਸੀ।
ਉਹ ਤੇ ਮੈਂ ਕਹਿਣ ਡਈ ਆ ਵੀ ਮਾਤਾ ਤੂੰ ਤੇ ਬੜੀ ਛੇਤੀ ਲੱਖ ਦੇਤਾ ਸੀ ਵੀ ਮੇਰੇ ਪੁੱਤ ਨੇ ਦੁਕਾਨ 'ਚ ਸਮਾਨ ਪਾਉਣਾ ਵਾ। ਹੁਣ ਪਰਖ ਕੇ ਵੇਖ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਣਾ। ਨਹੁੰ ਨੇ ਚਲੀ ਜਾ ਸਵੇਰੇ ਚੱਲ ਜਾਣਾ ਇਹਨੇ ਤੇ, ਜਿੱਦਾਂ ਦੇ ਲੱਛਣ ਆ। ਉਹ ਤੇ ਚਾਹ ਹੀ ਬੜਾ ਚੜ੍ਹਨ ਡਿਆ। ਟਾਈਮ ਟਾਈਮ ਆਂਦੀ ਅਜੇ ਤੇ ਥੋੜਾ ਜਿਹਾ ਹੁੰਦਾ ਤੇ ਮੈਂ ਤੇ ਚੱਲ ਜਾਣਾ, ਮੈਨੂੰ ਤੇ ਰਾਤ ਨੀਂਦ ਨਹੀਂ ਆਉਣੀ।
ਚੱਲ ਨਾਲੇ ਮੇਰੀ ਗੱਲ ਸੁਣ।
ਅਜੇ ਅਜੇ ਮੈਂ ਨਹੀਂ ਆ ਕੀ ਪਤਾ ਜਿਹੜੇ ਕਾਗਜ਼ ਕਹਿਣ ਡੇ ਉਹ ਕਿਤੇ ਆਂਦੀ ਬਟਾਲੇ ਮੇਰੀ ਮਾਂ ਆਂਦੀ ਹੁੰਦੀ ਪਲਾਟ ਕਿਤੇ ਕਿਤੇ ਪਲਾਟ ਹੀ ਨਹੀਂ ਲਿਆ ਇਹਦੇ ਨਾਂ ਤੇ।
ਨੀ ਨਾਲੇ ਗੱਲ ਸੁਣ, ਜੇ ਮੈਨੂੰ ਪ੍ਰੀਤ ਆਪਣੇ ਕੋਲੋਂ ਨਾ ਦਊ ਤੇ ਜਿਹੜਾ ਮੈਂ ਪਿੰਦਰ ਸੋਹ ਨੂੰ ਦਿੱਤਾ ਉਹ ਤੇ ਮਿਲੂਗਾ ਹੀ।
ਹਾਂ। ਹਾਂ। ਹਾਂ ਚੱਲ ਚੱਲ ਕੋਈ ਨਹੀਂ,
ਹੈਂ? ਲੱਖ ਹੋਰ ਰਲਿਆ ਤੇ ਲੱਖ ਕੋਲੋਂ ਦਵਾਂਗੇ ਤੇ ਉਹਦਾ ਬਾਹਰ ਦਾ ਬਣ ਜਾਣਾ।
ਕਰਾਂਗੇ। ਆਹੋ, ਪਰ ਪਰਤਾ ਕੇ ਵੇਖਿਓ। ਹੁਣ ਮੈਂ ਦੱਸਦਾ ਪਰ ਮੇਰਾ ਨਾਂ ਨਾ ਲਿਓ, ਭਲਾ ਵੇਖਿਓ ਭਲਾ ਤੁਹਾਨੂੰ ਦੱਸਦੀ ਆ।
ਆਹੋ। ਆਹੋ, ਨਹੀਂ ਤੇਰਾ ਥੋੜੀ ਨਾਂ ਲੈਣਾ ਮੈਂ।
ਆਹੋ ਆਹੋ, ਮੈਂ ਚਾਹ ਬਣਾ ਲਾ ਘੁੱਟ।
ਚੱਲ ਠੀਕ ਵਾ।